ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ, ਤੇ ਜਿਹੜੀ ਆਪਾਂ ਵੀਡੀਓ ਬਣਾਈ ਆ ਬਾਈ ਸੋਨੂ ਕੋਲੋਂ ਬਣਾਈ ਆ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤਾਜੀ ਸੂਈ ਵੈੜ ਤੇ ਦੋ ਬਾਈ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ ਡਾਕਟਰ।
ਹੋਰ ਠੀਕ ਹੋ ਬਾਈ ਸੋਨੂੰ?
ਵਧੀਆ ਵਧੀਆ ਵੀਰੇ।
ਕਿਵੇਂ ਚੱਲਦਾ ਕੰਮ ਕਾਰ ਬਾਈ?
ਕੰਮ ਕਾਰ ਬਾਈ ਵਧੀਆ ਚੱਲਦਾ।
ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾ ਬਈ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਆਪਣੇ ਰਹਿ ਗਿਆ ਇੱਧਰ ਨਿਹਾਲ ਸਿੰਘ ਵਾਲਾ, ਇੱਧਰ ਭਦੌੜ ਰਹਿ ਗਿਆ ਬਈ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਆਪਣਾ ਨੰਬਰ ਹੈਗਾ 86990 ਬਈ 99728।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਸਾਹਮਣੇ ਆਪਾਂ ਵੈੜ ਦੇਖ ਰਹੇ ਆ ਫੁੱਲ ਵਜਨ ਵਾਲੀ, ਕਿਹੜਾ ਸੂਆ ਸੂਈ ਹੈ?
ਇਹ ਬਈ ਡਾਕਟਰ ਦੂਜੇ ਸੂਏ ਸੂਈ ਆ, ਕੱਲ ਸੁਬਾਹ ਦੀ ਸੂਈ ਵੀ ਆ, ਜੇਰ ਚੱਪੇ ਦੀ ਸਾਰੀ ਵੀਡੀਓ ਬਣਾਈ ਵੀ ਆਪਣੀ।
ਠੀਕ ਹੈ ਬਾਈ। ਓਕੇ ਆ।
ਮਗਰ ਆ ਗਿਆ ਇਹਦੇ ਬੱਸਾ ਵੀਰੇ।
ਬੱਚਾ ਆ ਗਿਆ ਮਗਰ ਬੱਸਾ।
ਹਾਂਜੀ।
ਤੇ ਬਾਈ ਸੋਨੂੰ ਕਿੰਨਾ ਕੁ ਬੋਲਾ ਫਿਰ ਕੱਢਿਆ?
ਦੂਜਾ ਬੋਲਾ ਵੀਰੇ ਐਵੇਂ ਝੂਠ ਜਿਹਾ ਨਹੀਂ ਮਾਰਨਾ, ਸੀਲ ਠੰਡੀ ਪੂਰੀ ਆਈ ਬਹਿ ਥੱਲੇ, ਕੋਈ ਚੱਕਰ ਹੀ ਨਹੀਂ।
ਹੂੰ।
ਤੇ ਦੁੱਧ ਦੀ ਗੱਲ ਕਰੀਏ, ਦੁੱਧ ਬਈ ਹੁੰਦਾ ਸੇਵਾ ਦਾ ਹਨਾ, ਜਿੰਨਾ ਤੋਂ ਆਪਾਂ ਲਈ ਆ ਉਹਨਾਂ ਨੇ 23 24 ਕਿਲੋ ਚੋਇਆ ਪਹਿਲੇ ਸੂਏ।
ਠੀਕ ਹੈ।
ਆਪਣੇ ਕੋਲੋਂ ਕੋਈ 20 ਮੰਨ ਕੇ ਲੈ ਜੇ, 18 ਮੰਨ ਕੇ ਲੈ ਜੇ, ਠੀਕ ਹੈ ਨਾ।
ਠੀਕ ਹੈ ਬਾਈ।
ਪਰ ਜਿਹੜੇ ਹਿਸਾਬ ਨਾਲ ਬੈਠ ਦੀ ਕਪੈਸਿਟੀ ਆ, 20 ਤੋਂ ਬਾਹਰ ਖੁੱਲਾ ਦਊ।
ਬਾਕੀ ਲੇਵਾ ਵਾਲਾ ਚੰਗਾ ਆ ਗਿਆ ਹਨਾ।
ਲੇਵਾ ਫਿਟਿੰਗ ਵਾਲਾ ਬਈ ਡਾਕਟਰ।
ਹੂੰ।
ਹੁਣ ਅੱਜ ਕੱਲ ਨਾ ਗਾਈਆਂ ਅਗਲਾ ਹਰ ਇੱਕ ਲੈਂਦਾ ਆਪਣਾ ਭਰਾ, ਹੁਣ ਹਰ ਇੱਕ ਫਿਟਿੰਗ ਵਾਲਾ ਆਰਡਰ ਭਾਲਦਾ, ਕੋਈ ਨਾ ਤਾਂ ਇਹਨੂੰ ਮਟੈਟਸ ਹੋਵੇ ਨਾ ਇਨਫੈਕਸ਼ਨ ਬਈ।
ਹੂੰ। ਸਹੀ ਗੱਲ ਆ। ਸਹੀ ਗੱਲ ਆ, ਨਾਲੇ ਲਮਕਣਾ ਜਾਂ ਲੇਵਾ ਨਹੀਂ ਆਉਂਦੀ।
ਲੈਮਕਣਾ ਜਾਂ ਲੇਵਾ ਨਹੀਂ ਬਈ। ਬਾਕੀ ਇੱਕ ਗੱਲ ਹੋਰ ਆ ਡਾਕਟਰ, ਜਿਵੇਂ ਹੁਣ ਬਈ ਕੱਲ ਸੂਈ ਆ, 14 15 ਕਿਲੋ ਬੋਲਾ ਹਜੇ ਤਿਆਰ ਆ।
ਹੂੰ। ਹੂੰ। ਠੀਕ ਆ। ਲੈ ਕਿਆ ਬਾਤ, ਗੁਲਾਬੀ ਥਣ ਜਿੰਨਾ ਲੇਵਾ ਮਗਰੋਂ।
ਬਾਕੀ ਥਣ ਤੁਹਾਨੂੰ ਬਹੁਤ ਸੋਹਣਾ, ਮੂਹਰੋਂ ਵੀ ਚੌੜਾ ਚੂੜਾ ਬਥੇਰਾ ਲੇਵਾ। ਹਾਂਜੀ, ਤੇ ਆ ਇੱਕ ਜ਼ਰੂਰ ਮਾੜੀ ਜੀ ਦਿਖਾ ਦੀ ਵੀਡੀਓ 'ਚ ਬਈ, ਮਾੜੀ ਜੀ ਫੋਟ ਜ਼ਰੂਰ ਹੈਗੀ ਆ ਵੀ ਝੁੰਗੀ ਆ ਮਾੜੀ ਜੀ ਕਹਿ ਸਕਦੇ ਆ, ਪਰ ਮਾਰਦੀ ਮੂਰਦੀ ਨਹੀਂ, ਕੱਦ ਕੁੱਦ ਦਿਖਾ ਦੀ ਫੁੱਲ ਆ ਬਈ ਪੂਰਾ।
ਹੂੰ। ਠੀਕ ਆ। ਮੈਂ ਕਹਿਣਾ ਬਾਈ ਵਜਨ ਵਜੂਦ ਵਾਲਾ ਨਾ ਅਸਲ ਵਿੱਚ।
ਹਾਂਜੀ ਹਾਂਜੀ ਵੀਰੇ,
ਸਹੀ ਗੱਲ ਆ ਬਾਈ, ਵਜਨ ਵਜੂਦ ਦੀ ਗੱਲ ਕਰੀਏ ਨਾ, ਫੁੱਲ ਆ, ਫੁੱਲ ਪਲੀ ਵੀ ਵੈੜ ਆਪਾਂ ਕਹਿ ਸਕਦੇ ਹਾਂ। ਕਰਮ ਵਾਲੀ ਦਾ ਰੰਗ ਰੂਪ ਸੋਹਣਾ ਢਾਂਚਾ ਕਹਿ ਸਕਦੇ ਹਾਂ। ਬਾਕੀ ਲੇਵਾ ਜਿਹੜਾ ਇਹਨੂੰ ਆ ਗਿਆ ਟਾਈਟ ਤੇ ਫਿਟਿੰਗ ਵਾਲਾ ਲੇਵਾ ਆ ਗਿਆ। ਪ੍ਰਿੰਟ ਦੀ ਗੱਲ ਕਰੀਏ ਬਾਈ, ਲੰਮੀ ਲੰਮੀ ਬਹੁਤ ਆ ਸੋਨੂੰ ਹਨਾ।
ਫੁੱਲ ਹਾਈਟ ਵਾਲੀ ਆ ਬਾਈ, ਕਿਸੇ ਪਾਸੇ ਘੱਟ ਨਹੀਂ ਹੈਗੀ।
ਹੂੰ। ਸਹੀ ਗੱਲ ਆ, ਫੁੱਲ ਸਮੀ ਪਲੀ ਆ, ਫੁੱਲ ਵਜਨ ਵਾਲੀ ਵੈੜ ਆਪਾਂ ਕਹਿ ਸਕਦੇ।
ਇਹਨਾਂ ਦਾ ਕੋਈ ਚੱਕਰ ਨਹੀਂ ਫੋਟਾਂ ਦਾ, ਇਹ ਕਿਹੜਾ ਕੋਈ ਮਾਰਦੀ ਆ ਵੀ, ਕੁਛ ਨਹੀਂ ਕਹਿੰਦੀ।
ਸਹੀ ਗੱਲ ਆ ਬਾਈ।
ਇਹ ਤਾਂ ਜਿੰਨਾਂ ਤੋਂ ਆਪਾਂ ਲਈ ਆ ਉਹ ਕਹਿੰਦੇ ਕਿਸੇ ਪਸ਼ੂ ਦੇ ਸਿੰਗ ਨਹੀਂ ਦਿਖਾਉਂਦੇ ਉਹ।
ਠੀਕ ਹੈ ਬਾਈ।
ਹਾਂਜੀ ਵੀਰੇ,
ਬਾਈ ਕਹਿੰਦਾ ਵੀ ਕਿਸੇ ਪਸ਼ੂ ਦੇ ਉਹ ਸਿੰਗ ਨਹੀਂ ਦਿਖਾਉਂਦੇ ਜਿੱਥੋਂ ਆਈ ਆ। ਬਾਕੀ ਕੁਆਲਿਟੀ ਬਹੁਤ ਪਿਆਰੀ ਆ ਨਾ।
ਕੱਦ ਕੁੱਦ ਦੇਖ ਲਾ ਵੀ ਡਾਕਟਰ, ਦੀਂਦਾ ਨਹੀਂ ਪਹਿਲੇ ਪਾਸੇ ਬੰਦਾ ਖੜਾ ਲੈ। ਇੱਕ ਤਾਂ ਕਹਿਣ ਵਾਲੀ ਗੱਲ ਆ, ਜਿੰਨੀ ਇਹਦੀ ਵਡਿਆਈ ਸਿਫਤ ਕਰੀਏ ਥੋੜੀ ਆ।
ਬਾਕੀ ਲੈ ਖੜ ਨਹੀਂ ਖਾਂਦੇ। ਹੂੰ।
ਲੇਵਾ ਲੂਵਾ ਦਿਖਾ ਦੇ, ਬਹੁਤ ਸੋਹਣਾ ਹੈਗਾ ਬਾਈ।
ਸਹੀ ਗੱਲ ਆ, ਬੜਾ ਸੋਹਣਾ ਲੇਵਾ ਕਰਮ ਵਾਲੀ ਦਾ। ਬਾਕੀ ਥਣਾਂ ਦਾ ਗੈਪ ਗੂਪ ਚੈੱਕ ਕਰ ਸਕਦੇ ਹੋ। ਤੇ ਬਾਈ ਸੋਨੂੰ ਚੋਣ ਚ ਬਾ ਕਿਵੇਂ ਦਾ?
ਮੈਂ ਕਿਹਾ ਇੱਕ ਨੰਬਰ ਆ ਵੀ ਤਾਂ ਡਾਕਟਰ, ਕੋਈ ਲੱਤ ਛੱਡਨੀ।
ਠੀਕ ਆ, ਇੱਕ ਨੰਬਰ ਬਾਈ ਕਹਿੰਦਾ ਤਾਰਾ, ਕੋਈ ਲੱਤ ਨਹੀਂ, ਕੋਈ ਛਾੜ ਨਹੀਂ। ਬੱਚਾ ਇਹਦੇ ਮਗਰ ਕਰਮ ਵਾਲੀ ਦੇ ਬੱਸਾ ਆ ਗਿਆ। ਤੇ ਮੁੱਲ ਅੱਜ ਦੀ ਘੜੀ?
ਉਹ ਪੀਡੀਐਫ ਦਾ ਸੀਮਨ ਲੱਗਿਆ ਸੀ ਬਾਈ, ਗੱਲ ਕਰਦੇ ਬੱਸਾ ਦੀ।
ਠੀਕ ਆ, ਸੀਮਨ ਬਾਈ ਕਹਿੰਦਾ ਚੰਗਾ ਹੀ ਲੱਗਿਆ ਸੀਗਾ।
ਹਾਂਜੀ ਹਾਂਜੀ,
ਤੇ ਬਾਈ ਸੋਨੂੰ ਕੀ ਇਹਦਾ ਮੁੱਲ ਰਹੂਗਾ ਲੈਣ ਦੇ?
ਮੁੱਲ ਦਾ ਡਾਕਟਰ ਐ ਆ ਬਾਈ, ਹੁਣ ਜੇ ਆਪਾਂ ਸਾਰੇ ਗੁਣ ਕਹੀਏ, ਜੇ ਸਿੰਗ ਜੇ ਨਾ ਹੁੰਦੇ ਬੈੜ 1.5 ਲੱਖ ਰੁਪਏ ਦੀ ਸੀ, ਨਾ ਦੱਸਣ ਦੀ ਲੋੜ ਆ ਕਿਸੇ ਨੂੰ।
ਹੂੰ।
ਬਸ ਅੱਜ ਦੀ ਘੜੀ ਆਪਾਂ ਲੈਣ ਦੇਣ ਵਾਲਾ ਮੁੱਲ ਹੀ ਰੱਖਣਾ, ਕੋਈ ਬਾਹਲਾ ਨਹੀਂ ਮੰਗਣਾ। ਕੋਈ ਇਹਦਾ 85 ਨਹੀਂ, ਕੋਈ 90 ਨਹੀਂ, 80,000 ਚ ਛੋਟ ਹੀ ਕਰਨੀ ਹੈ ਬਸ।
ਠੀਕ ਆ। ਹੂੰ। ਟੋਟਲੀ ਚੱਕੋ ਬਾਈ।
ਟੋਟਲੀ ਵੀਰੇ।
ਬਾਈ ਕਹਿੰਦਾ ਜੇ ਨਾ ਹੁੰਦੇ ਸਿੰਗ ਫੇਰ ਤਾਂ ਬਾਈ ਤੁਹਾਨੂੰ ਵੀ ਪਤਾ, ਫੇਰ ਤਾਂ ਮੁੱਲ ਕਰਨਾ 90 95।
ਮੈਂ ਕਿਹਾ ਚੱਕਰ ਹੀ ਕੋਈ ਲੈ ਬਈ, ਐਂ ਬਹਿ ਥੱਲੇ, ਕੋਈ ਚੱਕਰ ਨਹੀਂ। ਦਿਖਾ ਦੇ ਲਈ ਬਈ ਡਿਜ਼ਾਈਨ ਕਿੰਨਾ ਸੋਹਣਾ ਬਈ, ਲੈ ਫਾੜੀ ਵਾਲਾ ਲੇਵਾ ਪੂਰੀ ਵਧੀਆ ਸੀ ਆ ਵੀਰੇ।
ਕਿਆ ਬਾਤ ਆ। ਬਾਕੀ ਥਣਾ ਥਣਾ ਦਾ ਸਾਈਜ਼ ਬਹੁਤ ਚੰਗਾ ਆ ਗਿਆ ਨਾ।
ਮੈਂ ਕਿਹਾ ਇੱਕ ਨੰਬਰ ਆ, ਜੇਰ ਜੱਪੇ ਦੀ ਓਕੇ, ਕੱਲ ਸੁਬਾਹ ਦੀ ਸੂਈ ਵੀ ਆ ਵੀਰੇ।
ਬਾਕੀ ਜਵਾਨੀ ਅੰਗ ਆ ਯਾਰ, ਨਵਾਂ ਹਾਣ ਆ ਬਾਈ, ਜਵਾਨੀ ਵਾਲਾ ਅੰਗ ਆ।
ਜਵਾਨੀ ਅੰਗ ਆ ਵੀਰੇ। ਕਹਿਣ ਦਾ ਆਪਾਂ ਵੀਰੇ ਪਹਿਲਾ ਸੂਆ ਕਹਿੰਦੇ ਡਾਕਟਰ ਕੀ ਫਾਇਦਾ, ਦੂਜਾ ਸੂਆ ਰੀਜਨ।
ਸਹੀ ਗੱਲ ਆ ਬਾਈ।
ਹਾਂਜੀ,
ਬਾਕੀ ਖੁੱਚਾਂ ਤੋਂ ਤਾਂ ਜਿਹੜਾ ਲੇਵਾ ਅਗਲਾ ਮੰਗਦਾ ਉਹ ਆ ਗਿਆ ਹਨਾ।
ਉਹੀ ਆ ਬਾਈ ਹੁਣ।
ਸਹੀ ਗੱਲ ਆ ਬਾਈ।
ਹਾਂਜੀ,
ਤੇ ਬਾਈ ਸੋਨੂੰ 2 ਨੰਬਰ ਤੇ ਕਿਹੜਾ ਸੂਆ ਆ ਗਈ?
ਇਹ ਬਈ ਤੀਜੇ ਸੂਏ ਸੂੰਦੀ ਆ, ਲਈ ਥੋੜੀ ਜਿਹੀ ਉਹੋ ਜਿਹੇ ਘਰੋਂ ਆ, ਪਰ ਦੁੱਧ ਨੂੰ ਡਾਕਟਰ ਕੱਦ ਦੇਖ ਲੈ ਬਾਈ, ਉਹਦੇ ਜਿੰਨਾ ਹੀ ਆ ਪੂਰਾ।
ਹੂੰ।
ਲੈ ਲੇਵਾ ਲੂਆ ਦਿਖਾ ਦੇ ਕਰਮ ਵਾਲੀ ਦਾ, ਫਿਟਿੰਗ ਵਾਲਾ ਲੈ।
ਸਹੀ ਗੱਲ ਆ ਹਨਾ। ਲੇਵਾ ਤਾਂ ਨਾ ਮੈਂ ਕਹਿਣਾ
ਹਜੇ ਸੁੰਦੀ ਨਹੀਂ, 3-4 ਦਿਨ ਸੁੰਦੀ ਨਹੀਂ ਮੇਰੇ ਹਿਸਾਬ ਨਾਲ।
ਓਡੀ ਵਹਿੜ ਨਹੀਂ ਜਿੱਡਾ ਲੇਵਾ ਹਨਾ।
ਮੈਂ ਕਿਹਾ ਬਾਈ ਦੱਸਣ ਦੀ ਲੋੜ ਹੀ ਨਹੀਂ ਕੋਈ।
ਹੂੰ।
ਬਾਕੀ ਫੇਸ ਫੂਸ ਦਿਖਾ ਦੇ ਬਹੁਤ ਸੋਹਣਾ।
ਸਹੀ ਗੱਲ ਆ, ਫੇਸ ਬਹੁਤ ਸੋਹਣਾ।
ਤੇ ਜੇ ਦੁੱਧ ਵੀ ਕਹੀਏ, ਦੁੱਧ 24-25 ਕਿਲੋ ਵੀ ਇਹਨੇ ਦਿੱਤਾ ਹੋਇਆ ਖੁੱਲਾ।
ਠੀਕ ਆ।
ਹਾਂਜੀ ਵੀਰੇ,
ਬਾਕੀ ਕੱਦ ਬਹੁਤ ਆ ਹਨਾ।
ਕੱਦ ਪੂਰਾ ਫੁੱਲ ਆ ਡਾਕਟਰ ਬਈ,
ਸਹੀ ਗੱਲ ਆ, ਕੱਦ ਕੁੱਦ ਫੁੱਲ ਆ। ਬਾਕੀ ਲੇਵਾ ਯਾਰ ਮੈਂ ਨਾ ਕਹਿਣਾ ਵੀ ਬੜਾ ਚੰਗਾ ਆ ਗਿਆ ਕਰਮ ਵਾਲੀ ਨੂੰ।
ਫਿਟਿੰਗ ਵਾਲਾ ਲੇਵਾ ਬਾਈ।
ਸਹੀ ਗੱਲ ਆ, ਫੀਟਿੰਗ।
ਆਏ ਨਹੀਂ ਜਿਵੇਂ ਕੋਈ ਗਾਂ ਜੀ, ਚਲੋ ਸਾਂਭਣ ਨੂੰ ਹੁਣ ਨਹੀਂ ਪਸ਼ੂ ਸਾਂਭਦੇ ਵਿੱਚ ਬੰਦਿਆਂ ਤੋਂ, ਪਰ ਲੇਵਾ ਬੜਾ ਫਿੱਟ ਲੱਗਿਆ ਹੋਇਆ ਬੈਠ।
ਹੂੰ। ਸਹੀ ਗੱਲ ਆ। ਲੈ ਥਣਾ ਥਣਾ ਦਾ ਗੈਪ ਨਾ ਇੱਕ ਨੰਬਰ ਥਣ, ਜਮਾ ਪੂਰੀ ਵਿੱਥੀ ਤੇ ਗੁਲਾਬੀ ਥਣ ਲੱਗਿਆ ਵਾ। ਮੈਂ ਕਹਿਣਾ ਮੱਝ ਵਰਗਾ ਥਣ ਆ ਹਨਾ।
ਮੱਝ ਵਰਗਾ ਥਣ ਆ ਬਾਈ,
ਸਹੀ ਗੱਲ ਆ, ਭਾਵੇਂ ਬਈ ਹੱਥੀਂ ਚੋਈ ਚੱਲਿਓ ਭਾਵੇਂ ਮਸ਼ੀਨ ਤੇ ਚੋਲਿਓ।
ਜਿਵੇਂ ਮਰਜੀ ਬਹਿ ਜਾ ਬਾਈ, ਲੈ ਕੋਈ ਚੱਕਰ ਹੀ ਨਹੀਂ। ਲੈ ਹਜੇ ਤਾਂ ਢਿੱਲ ਢੁੱਲ ਬਹੁਤ ਪਈ ਆ, ਲੈ ਹਜੇ ਤਾਂ ਕੁਛ ਹੋਰ ਹੀ ਬਣ ਜਾਣੀ ਵੀ ਸੁੰਦੀ ਸੁੰਦੀ।
ਲੈ ਦੇਖੋ ਬਾਈ, ਮੈਂ ਕਹਿਣਾ ਇਹ ਤੋਂ ਖੜੇ ਹਨਾ। ਸਹੀ ਗੱਲ ਆ, ਲੈ।
ਆ ਨੇੜ ਤੋਂ ਦਿਖਾ ਦੇ ਮੂਹਰੇ ਥਣ ਲੈ ਇੱਧਰ ਦੇਖ, ਨਾੜਾਂ ਨੂੜਾਂ ਦੇਖ ਵੀਰੇ, ਲੈ ਆਈਂ ਬਹਿ ਜਾ ਥੱਲੇ, ਕੋਈ ਚੱਕਰ ਹੀ ਨਹੀਂ।
ਹੂੰ। ਸਹੀ ਗੱਲ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਠੰਡੀ ਆ ਫਿਰ ਵਿੱਚ ਨਾ।
ਲੈ ਮੈਂ ਕਿਹਾ ਚੱਕਰ ਹੀ ਕੋਈ ਨਹੀਂ ਬਾਈ। ਹਾਂਜੀ ਹਾਂਜੀ ਵੀਰੇ,
ਕਿਆ ਬਾਤ ਆ ਬਾਈ। ਤੇ ਸੋਨੂੰ ਬਾਈ ਇਹਦਾ ਫਿਰ ਅੱਜ ਮੁੱਲ?
ਮੁੱਲ ਤਾਂ ਬਾਈ ਯਾਰ ਹੁਣ ਜਿਹੋ ਜਿਹੀ ਚੀਜ਼ ਆਪਾਂ ਉਹੋ ਜਿਹਾ ਮੁੱਲ ਕਰਨਾ ਇਹਦਾ, ਠੀਕ ਹੈ। ਚੱਲ ਕੋਈ ਸਾਂਭ ਸੂਭ ਲੈ ਬਈ, ਚੱਲ ਗਾਂ ਨੂੰ ਵਧੀਆ ਬਣ ਜੂ ਬੈੜ, ਦੁੱਧੂ ਐ ਨੀ ਕੈਰੀ ਵੀ ਟੁੱਟਦੀ ਬਾਈ।
ਹੂੰ। ਹੂੰ।
ਪਰ ਇਹਦਾ ਮੁੱਲ ਜੇ ਆਪਾਂ ਜਾਇਜ਼ ਹੀ ਰੱਖਣਾ, ਬਾਹਲਾ ਨਹੀਂ ਰੱਖਣਾ, ਬਸ ਲੈਣ ਦੇਣ ਮੁੱਲ 60,000 ਦੀ ਦੇ ਦਾਂਗੇ ਟੋਟਲੀ, ਬਸ ਛੋਟ ਕਰ ਦਾਂਗੇ, 1000 ਛੋਟ ਆ ਵਿੱਚੋਂ, 59,000 ਦੀ ਦੇ ਦਾਂਗੇ।
ਠੀਕ ਆ। ਹੂੰ। ਟੋਟਲੀ ਚੱਕੋ ਬਾਈ, ਚੱਕੋ ਬਾਈ। ਬਾਈ ਕਹਿੰਦਾ 1000 ਰੁਪਇਆ ਛੋੜ ਕਰ ਦਿਆਂਗੇ, 59,000 ਰੁਪਏ ਦੀ ਵਹਿੜ ਆ ਗਈ ਆਪਾਂ।
ਕੋਈ ਦਿੰਦਾ ਵੀ ਨਹੀਂ ਬਾਈ, 24-25 ਕਿਲੋ ਨਹੀਂ ਦਿੰਦਾ।
ਥੋੜਾ ਜਿਹਾ ਮੰਨ ਕੇ ਚਲਾਉਣ ਜੋ ਬਾਈ ਨੇ ਦੱਸਿਆ ਸਾਂਭ ਸੰਭਾਈ ਘੱਟ ਚਵਾਈ ਵੀ ਆ ਕਿ ਨਹੀਂ ਬਾਈ?
ਹਾਂ ਹਾਂ, ਇੰਨੀ ਵੀ ਨਹੀਂ ਬਾਈ, ਜਮਾ ਜਮਾ ਕਹਿ ਦਈਏ ਮੌਲੀ ਆ ਗਈ, ਦੰਦ ਸਾਰੇ ਹੈਗੇ ਆ।
ਨਹੀਂ ਬਾਈ, ਸਹੀ ਗੱਲ ਆ ਹਨਾ, ਬਹੁਤ ਸੋਹਣੇ ਢਾਂਚੇ ਚ ਆਊਂ ਕਰਮ ਵਾਲੀ। ਤੇ
ਵਧੀਆ ਬੈੜ ਆ ਬਾਈ, ਦੁੱਧ ਨੂੰ ਮੰਨ ਕੇ ਚੱਲ ਇੰਨੇ ਪੈਸੇ ਲਾ ਦੇ, ਇੱਕ ਪਾਸੇ 1.5 ਲੱਖ ਵਾਲੀ ਬੰਨ ਲਈ, ਇੱਕ ਪਾਸੇ ਇਹਨੂੰ ਬੰਨ ਲਈ, ਲੇਵਾ ਵੀ ਗੱਲਾਂ ਕਰਵਾਉਂਦਾ।
ਬਾਕੀ ਲੇਵਾ ਗੱਲਾਂ ਕਰਾਉਂਦਾ ਹਨਾ।
ਲੈ ਥਣ ਦੱਸਣ ਦੀ ਲੋੜ ਹੀ ਨਹੀਂ, ਕੀ ਚੀਜ਼ ਆ ਦੇਖ ਲੈ, ਕਿੰਨਾ ਸੋਹਣਾ ਡਿਜ਼ਾਈਨ ਆ ਜਮਾ ਬਾਈ।
ਲੈ ਕਿਆ ਬਾਤ, ਸਹੀ ਗੱਲ ਆ, ਕੋਈ ਚੀਜ਼ ਆ। ਬਾਕੀ ਮਲਾਈ ਮਟਰ ਆ ਪੋਲਾ ਹਨਾ। ਸਹੀ ਗੱਲ ਆ। ਤੇ ਮੁੱਲ ਵੀ ਬਾਈ ਨੇ ਜਮਾ ਬਾਈ ਇਹਦਾ ਖਿੱਚ ਕੇ ਰੱਖਦਾ।
ਮੁੱਲ ਯਾਰ ਮੈਂ ਦੱਸੀ ਜਾਂਦਾ ਬਾਈ ਡਾਕਟਰ, 65 ਮੰਗ ਲਾ 70, ਉਹਦਾ ਫਾਇਦਾ ਕੋਈ ਨਹੀਂ, ਪੂਰੇ 59,000 ਦੀ ਬੈਠ ਦੇ ਦਾਂਗੇ।
ਹੂੰ।
59 ਦਾ ਕੁਛ ਨਹੀਂ ਹੁੰਦਾ, ਦੇ ਲਾ ਮੋਢੇ ਨੂੰ ਟੱਚ ਕਰਦੀ ਹੈ।
ਸਹੀ ਗੱਲ ਆ, ਕੁਆਲਿਟੀ ਵਾਲੀ ਆ ਨਾ।
ਹਾਂਜੀ,
ਤੇ ਬਾਈ ਲਾਸਟ ਤੇ 3 ਨੰਬਰ ਤੇ ਬਾਈ ਸਾਨੂੰ ਜਰਸੀ।
ਇਹ ਬਾਈ 20 ਦਿਨਾਂ ਦੀ ਕੱਚੀ ਆ ਜਰਸੀ ਹਜੇ, ਦੁੱਧ ਵਧੀਆ ਦਿੱਤਾ ਨਹੀਂ ਵੀ।
ਹੂੰ।
ਥਣ ਥਣ ਦਿਖਾ ਦੇ ਤਾਂ ਲਾਉਂਦੀ ਹੁੰਦੀ ਆ ਦੁੱਧ ਜਿਹਾ।
ਠੀਕ ਹੈ ਬਾਈ।
ਆਹ ਦੇਖ ਲੈ, ਥਣ ਕੋਈ ਹੈ ਨਹੀਂ, ਚਾਰ ਥਣ ਵਧੀਆ, ਝੋਲ ਝਾਲ ਦਿਖਾ ਦੇ, ਬਾਕੀ ਵਜਣਾ ਵਧੀਆ ਬਾਈ।
ਹੂੰ। ਬਾਈ ਝੋਲ ਤਾਂ ਮੈਂ ਕਹਿਣਾ ਬਾਹਲੀ ਚੰਗੀ ਆ ਨਾ।
ਹਾਂ ਹਾਂ ਵੀਰੇ, ਦੁੱਧ ਇਹਨੇ ਦਿੱਤਾ ਬਾਈ 17-18 ਕਿਲੋ, ਐਵੇਂ ਕਹਿਣ ਨੂੰ ਲੇਵਾ ਦੇ ਇੱਕ ਮੈਂ 20 ਕਿਲੋ ਕਹੀ ਜਾ, 17-18 ਕਿਲੋ ਦਿੱਤਾ, 17-18 ਕਿਲੋ ਹੀ ਦੇ ਦੂ ਇਸ ਕਰੀ।
ਕਿੰਨਾ ਕੁ ਦੁੱਧ ਕੱਢਿਆ ਬਾਈ ਇਹਦਾ? ਠੀਕ ਆ। ਬਾਕੀ ਜਰਸੀ ਆ ਗਈ ਹਨਾ।
ਜਰਸੀ ਪੰਜਾਬ ਵਾਲੀ ਆ ਬਾਈ, ਵਜਨ ਵਾਲੀ ਨਾਲੇ।
ਸਹੀ ਗੱਲ ਆ, ਵਜਨ ਵਾਲੀ ਜਰਸੀ ਆ ਗਈ।
ਬਾਕੀ ਤੋਰਾ ਤਾਰਾ ਚੈੱਕ ਕਰ ਸਕਦੇ ਹੋ ਬਾਈ।
ਸੂਆ ਓਰੀਜਨਲ ਡਾਕਟਰ ਦੂਜਾ ਹੀ ਆ ਬਈ ਇਹਦਾ।
ਝੋਲ ਦੱਸਦੀ ਆ। ਤੇ ਬਾਈ ਕਿੰਨੇ ਕੁ ਦਿਨਾਂ ਦੀ ਕੱਚੀ ਆ ਹਜੇ ਤੁਹਾਨੂੰ?
ਇਹਦੇ 20 ਦਿਨ ਪਏ ਆ ਬਈ।
ਫਿਰ ਤਾਂ ਸਾਂਭਣ ਵਾਲੀ ਆ ਕੱਲੀ, ਹਨਾ?
ਸਾਂਭਣ ਵਾਲੀ ਆ 20 ਦਿਨ, ਐਵੇਂ ਕਹਿ ਕੇ ਦੱਸ ਦਿੰਦੇ ਤੇ ਕੀ ਫਾਇਦਾ। 20 ਦਿਨ ਪੂਰੇ ਪਏ ਆ। ਆਪਾਂ 20 ਦਿਨਾਂ ਦੇ ਕੱਚੀ ਦੇ ਹਿਸਾਬ ਨਾਲ ਭਾਅ ਵੀ ਉਹ ਜਿਹੇ ਰੱਖਣਾ ਇਹਦਾ।
ਠੀਕ ਆ। ਬਾਈ ਕਹਿੰਦਾ ਬਾਈ ਅੱਜ 20 ਦਿਨਾਂ ਦੀ ਕੱਚੀ ਆ ਤੇ ਭਾਅ ਵੀ ਇਹਦੇ ਕਰਮ ਵਾਲੀ ਤੇ ਨਾ ਉਹ ਜੀ ਰੱਖਣਾ। ਤੇ ਕੀ ਮੁੱਲ ਆ ਫਿਰ ਬਾਈ ਲੈਣ ਦੇਣ ਜਮਾ?
ਇਹਦਾ ਡਾਕਟਰ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਾ ਬਈ, ਚਾਹੇ ਕਰਾ ਲਾ 50, ਚਾਹੇ ਕਰਾ ਲਾ 55, 47,000 ਦੀ ਬੈਠ ਦੇ ਟੋਟਲੀ ਬਸ।
ਟੋਟਲੀ ਚੱਕੋ ਬਾਈ।
ਉਹ ਵੀ ਕੋਈ ਸਾਹਮਣੇ ਜਿਹਦਾ ਤਿਆਰ ਹੋ ਗਈ 65 70,000 ਦੀ ਬੈਠ ਬਈ, ਉਹ ਵੀ ਬਣ ਜਾਣੀ।
ਬਾਈ ਕਹਿੰਦਾ ਬਾਈ ਮੁੱਲ ਬਾਹਲਾ ਮੁੱਲ ਨਹੀਂ ਕਰਨਾ, ਮੁੱਲ ਬਾਈ ਦੇ ਅੱਗੇ ਵੀ ਖਿੱਚ ਕੇ ਹੀ ਹੁੰਦੇ ਆ, ਹਨਾ?
ਆਹ ਦੇ ਲੈ ਢਿੱਲ ਢੁੱਲ ਦਿਖਾ ਡਾਕਟਰ ਲੈ, ਆਹ ਦੇਖ ਇਧਰ ਢਿੱਲ, ਜਿੱਦੇ ਬਈ ਤਿਆਰ ਹੋ ਗਈ ਉਹਦੇ ਤਾਂ ਭਾਵੇਂ 80,000 ਮੰਗ ਲਈ, ਇਹਦਾ ਇਹੀ ਅਗਲਾ ਭਰਦਾ।
ਲੈ ਦੇਖੋ, ਬਾਕੀ ਗੱਲ ਪਤਾ ਕੀ ਆ, ਸਹੀ ਗੱਲ ਆ, ਕੱਲੀ ਕੱਚੀ ਆ।
ਕੋਈ ਕਿਹੜਾ ਬਈ ਕਿਸੇ ਪਾਸੇ ਲਿੱਸੀ ਲਾਮੀ ਆ, ਕੱਲੀ ਕੱਚੀ ਕੱਚੀ ਆ। ਹਾਂ,
ਅੱਜ ਜੇ ਇਹਨੂੰ ਫੀਡ ਸਟਾਰਟ ਹੋ ਗਈ ਕੋਈ ਹੋਰ ਬਣ ਜਾਣਾ ਇਹਦੇ।
ਕੁਛ ਬਣ ਜੂ ਬਈ। 47,000 ਦਾ ਕੁਛ ਨਹੀਂ ਹੁੰਦਾ, 35 40,000 ਨੂੰ ਟੋਕਣਾ ਵਿਕੀ ਜਾਂਦਾ ਜੀ।
ਸਹੀ ਗੱਲ ਆ। ਲੈ ਇਧਰੋਂ ਵੀ ਬਾਈ ਚੈੱਕ ਕਰ ਸਕਦੇ ਹੋ, ਥਣ ਥਣ ਇੱਕ ਨੰਬਰ ਆ ਕਰਮ ਵਾਲੀ ਨੂੰ।
ਬਾਕੀ ਫੇਸ ਫੂਸ ਦਿਖਾ ਦੇ ਡਾਕਟਰ, ਬਹੁਤ ਸੋਹਣਾ ਲੈ ਬਈ।
ਬਾਕੀ ਆਇਆ ਜਿੱਦੇ ਤਿਆਰ ਹੋਈ ਉਹ ਗੱਲਾਂ ਹੋਰ ਹੀ ਕਰੂ, ਹਨਾ?
ਹੋਰ ਹੀ ਸਹੀ ਗੱਲ ਆ ਬਈ। ਲੈ ਦਿਖਾ ਦੇ ਕਿੰਨਾ ਪਿਆਰਾ ਫੇਸ ਆ ਲੈ।
ਲੈ ਦੇਖੋ ਬਾਈ ਫੇਸ ਵਗੈਰਾ, ਸਹੀ ਗੱਲ ਆ।
ਕੋਈ ਹਿਮਾਚਲ ਵਾਲੀ ਮੰਨ ਕੇ ਤੇ ਕੋਈ ਛੋਟੀ ਮੰਨ ਕੇ ਨਾ ਲਵੇ, ਵੱਡੀ ਜਰਸੀ ਆ ਵਧੀਆ, ਕੱਚੀ ਕੱਚੀ ਜ਼ਰੂਰ ਹੈਗੀ ਆ।
ਬਾਕੀ ਬਾਈ ਕੱਲੀ ਕੱਚੀ ਕੱਚੀ ਜ਼ਰੂਰ ਆ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾ ਲਿਓ।
ਭਾ ਡਾਕਟਰ ਅੱਜ ਵੀ ਸਾਰੇ ਲੋਟ ਆ ਹਨਾ
ਤੇ ਭਾਅ ਵੀ ਬਾਈ ਕਹਿੰਦਾ ਅੱਜ ਆਪਾਂ ਖਿੱਚ ਕੇ ਕਰਿਆ ਜਾਵਾਂ, ਹੁਣ ਜਿਵੇਂ ਇਹਦੇ ਲੇਵੇ ਦੀ ਸਫਾਈ ਸਫੂਈ ਆ ਕਰਮ ਵਾਲੀ ਦੇ।
ਬਾਈ। ਕਿਹੜਾ ਦਿੰਦਾ 59,000 ਨੂੰ, ਤੂੰ ਵੀ ਸਿਆਣਾ ਡਾਕਟਰ, ਸਾਰਾ ਦਿਨ ਆਪਾਂ ਤੁਰੇ ਫਿਰਦੇ ਆ, ਮੱਤਾਂ ਮਾਰਦੇ ਨਾ।
ਸਹੀ ਗੱਲ ਆ ਬਾਈ। ਜੇ ਕਿਸੇ ਵੀ ਵੀਰ ਨੂੰ ਬਾਈ ਤਿੰਨਾਂ ਵੈੜਾਂ 'ਚ ਕੋਈ ਵੈੜ ਆਵੇ ਪਸੰਦ ਤਾਂ ਬਾਈ ਨਾਲ ਬਾਈ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।